ਯਾਲਮਾ ਨੇ ਮੁਗਲੀਆਂ ਹਕੂਮਤ ਨੇ ਬੜੇ ਵੱਡੇ ਮਜਨੂਮਾਂ ਤੇ ਉਹ ਪੱਤਰ ਕੀਤੇ ਨੇ ਜ਼ੁਲਮ ਕੀਤੇ ਨੇ ਉਹਨਾਂ ਜ਼ੁਲਮਾਂ ਦਾ ਆਪਾਂ ਲੈਣਾ ਹੈ ਵੈਰ ਹੁਣ ਜ਼ੁਲਮ ਦੀਆਂ ਜੜ੍ਹਾਂ ਦੇਣੀਆਂ ਨੇ ਉਹ ਕੁੱਟ ਦੇਣੀਆਂ ਨੇ ਸਾਰੇ ਜੱਥੇਦਾਰਾਂ ਨੂੰ ਨਾਲ ਲੈ ਕੇ ਉਹ ਕਿਹੜੇ ਕਿਹੜੇ ਕਸਬੇ ਸਨ ਕਿਹੜੇ ਕਿਹੜੇ ਇਲਾਕੇ ਸਨ ਕਿਹੜੇ ਕਿਹੜੇ ਪਿੰਡ ਸਨ ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ ਨੇ ਯਾਲਮਾ ਦੇ ਕੋਲੋਂ ਗਿਣ ਕੇ ਬਦਲੇ ਲੈ ਹਾ ਜਪਤਾ ਸਿੰਘ ਚਾਰਤੀ ਜੱਟਵਾਲ ਸਮਾੜੇ ਕਹਿੰਦਾ ਨਹੀਂ ਇਹ ਛੱਕੜ ਨੇ ਕਾਲਾ ਮਝਰਵਾੜੇ ਸੈਜ ਫੇਰਿਓ ਕੇ ਰਿਆ ਲਾਜੋ ਨਗਾਰੇ ਬਦਲੇ ਬੰਦਾ ਸਿੰਘ ਨੇ ਲੈ ਗਿਣ ਗਿਣ ਸਾਰੇ ਹਾ ਜਪਤਾ ਸਿੰਘ ਚਾਰਤੀ ਜੱਟਵਾਲ ਸਮਾੜੇ ਕਿਹੜਾ ਟੱਕਾਇਆ ਸਾਡ ਨੂੰ ਵੇ ਗੁਰਾਂ ਤੇ ਤੋਹਕਾਰ ਚਲਾਇਆ ਕੋ ਖੋਲ ਦਿੱਤੀ ਗੇ ਖੰਡੇ ਕੋ ਤਾਰੇ ਬਦਲੇ ਬੰਦਾ ਸਿੰਘ ਨੇ ਲੈਂ ਗਿਣ ਗੜ ਸਾਰੇ ਮਾਛਲ ਬਾਛਲ ਵੇ ਦਸਣ ਪਰਵਾਰੇ ਬਦਲੇ ਬੰਦਾ ਸਿੰਘ ਨੇ ਲੈ ਗਿਣ ਗਰ ਸਾਰੇ ਹਟਿਆਲੀ ਹਸੈਨੋ ਸਾਥੇ ਚੱਲ ਆ ਕੇ ਜਿਹੜਾ ਛਡਾਇਆ ਗੁਰਾਂ ਤੋਂ ਜਿਨੇ ਕਸਮ ਖਾ ਕੇ ਹਰ ਚੜੇ ਸੁਡਾਵੇ ਵਾਲਮ ਸਿੰਘ ਛੱਡ ਜਗਾ ਚੇਂਗੇ ਛੱਟ ਜਕਾਰੇ ਬਦਲੇ ਬੰਦਾ ਸਿੱਖ ਨੇ ਲੈ ਗਿੜ ਗਰ ਸਾਰੇ ਪੀਰ ਬਦੂ ਛਾ ਭਗਤ ਨੂੰ ਪੀਰ ਬਦੂ ਛਾ ਭਗਤ ਨੂੰ ਜਿੰਨਾ ਮਰਵਾਇਆ ਕਿਉਂ ਦਾ ਇੱਕ ਨਾ ਛੱਡਿਆ ਜੋ ਕੱਪ ਆਇਆ ਕਿੰਗੇ ਛੱਟ ਜਕਾਰੇ ਬਦਲੇ ਬੰਦਾ ਸਿੱਖ ਨੇ ਲੈ ਗਿੰਗੜ ਸਾਰੇ